ਤ੍ਰਿਸ਼ਨਾ ਉੱਠ ਖੜ੍ਹੀ ਛੋਟੇ ਭਰਾ ਦੇ ਭਾਈ ਦਾਤੂ ਜੀ ਦੇ। ਸੰਗਤ ਵਿੱਚੋਂ ਕਹਿਣ ਲੱਗ ਪਈ, ਲਓ ਜੀ, ਇਹ ਤੇ ਤੁਹਾਡੇ ਘਰ ਦੀ ਗੁਰਿਆਈ ਸੀ, ਗੱਦੀ ਸੀ, ਇਹ ਤੇ ਤੁਹਾਨੂੰ ਮਿਲਣੀ ਚਾਹੀਦੀ ਸੀ। ਬੜਾ ਉਹਨਾਂ ਨੇ ਕੋਹੜ ਮਨ ਵਿੱਚ ਭਰ ਦਿੱਤਾ। ਗੁੱਸਾ ਤੇ ਉਹਨਾਂ ਦੇ ਮਨ 'ਚ ਸੀ, ਪਰ ਜਦੋਂ ਆਸੋਂ ਪਾਸੋਂ ਲੋਕ ਕਹਿਣ ਲੱਗ ਪਏ ਤੇ ਸਾਧ ਸੰਗਤ, ਜਿਸ ਟਾਈਮ ਤੇ ਇੰਨਾ ਜ਼ਿਆਦਾ ਕੋਹੜ ਭਰ ਦਿੱਤਾ, ਇੰਨਾ ਗੁੱਸਾ ਭਰ ਦਿੱਤਾ ਮਨ 'ਚ, ਤੇ ਫੇਰ ਕਹਿੰਦੇ ਇੱਕ ਦਿਨ ਭਾਈ ਦਾਤੂ ਜੀ ਗਏ ਗੋਇੰਦਵਾਲ ਸਾਹਿਬ। ਸੰਧਿਆ ਵੇਲੇ ਦਾ ਸਮਾਂ, ਦੀਵਾਨ ਸਜਿਆ ਹੋਇਆ, ਸੰਗਤ ਬੈਠੀ ਹੈ, ਸਤਿਗੁਰੂ ਆਸਣ ਤੇ ਬੈਠੇ ਨੇ। ਮਹਾਰਾਜ ਚੌਂਕੜਾ ਮਾਰਿਆ ਹੋਇਆ, ਬਿਰਥੀ ਜੁੜੀ ਹੋਈ ਹੈ, ਨੇਤਰ ਬੰਦ ਨੇ, ਸਮਾਧੀ ਲੱਗੀ ਹੋਈ ਹੈ। ਸਾਰੀ ਸੰਗਤ ਦਰਸ਼ਨ ਕਰ ਰਹੀ ਹੈ, ਕੀਰਤਨ ਹੋ ਰਿਹਾ। ਕਹਿੰਦੇ ਭਾਈ ਦਾਤੂ ਜੀ ਆਏ, ਉਹਨਾਂ ਨੇ ਆਉਂਦਿਆਂ ਸਾਰ ਸਤਿਗੁਰਾਂ ਦੇ ਜ਼ੋਰ ਨਾਲ ਲੱਤ ਮਾਰੀ, ਆਸਣ ਤੋਂ ਥੱਲੇ ਸੁੱਟ ਦਿੱਤਾ, ਆਸਣ ਤੋਂ ਥੱਲੇ ਸੁੱਟ ਦਿੱਤਾ, ਲੱਤ ਮਾਰੀ ਜ਼ੋਰ ਨਾਲ। ਬੜੇ ਭੱਦੇ ਸ਼ਬਦ, ਤੂੰ ਤੇ ਸਾਡੇ ਘਰ ਦਾ ਚਾਕਰ ਸੀ, ਸੇਵਾ ਕਰਦਾ ਸੀ, ਤੈਨੂੰ ਪਤਾ ਹੈ, ਤੈਨੂੰ ਪਤਾ ਹੈ ਨਾ, ਜਿਹੜੀ ਗੱਦੀ ਤੇ ਤੂੰ ਬੈਠਾ ਹੈ, ਮੇਰੇ ਪਿਤਾ, ਗੁਰੂ ਪਿਤਾ ਦੀ ਗੱਦੀ ਹੈ, ਇਹਦੇ ਹੱਕਦਾਰ ਅਸੀਂ ਹਾਂ, ਤੂੰ ਕਿੱਦਾਂ ਆ ਗਿਆ? ਤੂੰ ਬਹਿ ਗਿਆ ਗੱਦੀ ਤੇ। ਜਾ ਕੇ ਆਸਣ ਤੇ ਬਹਿ ਗਏ। ਆਸਣ ਤੇ ਬੈਠੇ, ਵੇਖੋ ਨਿਮਰਤਾ ਕਿੰਨੀ ਗੁਰੂ ਅਮਰਦਾਸ ਸਤਿਗੁਰਾਂ 'ਚ, ਐਸੀ ਨਿਮਰਤਾ। ਉੱਠੇ ਤੇ ਸਾਧ ਸੰਗਤ ਚਰਨ ਫੜ ਲਏ ਭਾਈ ਦਾਤੂ ਜੀ ਦੇ, ਚਰਨ ਫੜ ਲਏ, ਘੁੱਟਣ ਲੱਗ ਪਏ। ਤੇ ਘੁੱਟਦਿਆਂ ਘੁੱਟਦਿਆਂ ਨੇ ਆਖਿਆ, ਕਹਿਣ ਲੱਗੇ, ਭਾਈ ਦਾਤੂ ਜੀ, ਮਾਫ਼ ਕਰੋ, ਮੇਰੇ ਹੱਡ ਹੋ ਗਏ ਨੇ ਬੁੱਢੇ, ਆਪ ਜੀ ਦੇ ਚਰਨ ਨੇ ਕੋਮਲ, ਮੇਰੇ ਹੱਡ ਨੇ ਬੁੱਢੇ, ਚਰਨ ਨੇ ਕੋਮਲ, ਤੁਸਾਂ ਨੇ ਲੱਤ ਮਾਰੀ ਏ, ਕਿਤੇ ਪੈਰ ਦੁਖਣ ਤਾਂ ਨਹੀਂ ਲੱਗ ਗਿਆ, ਮੇਰੇ ਹੱਡ ਵੱਜੇ ਹੋਣ। ਇੰਨੀ ਨਿਮਰਤਾ। ਭਾਈ ਦਾਤੂ ਨੂੰ ਕੋਈ ਫਰਕ ਨਹੀਂ ਪਿਆ, ਬੜਾ ਗੁੱਸੇ 'ਚ ਸੀ।
ਪਾਸੇ ਕਰ ਦਿੱਤਾ। ਕਹਿੰਦੇ, ਸਾਨੂੰ ਤੇਰੀ ਸੇਵਾ ਦੀ ਲੋੜ ਨਹੀਂ। ਮਹਾਰਾਜ ਜੀ ਨੇ ਨਾ ਕਹਿੰਦੇ ਦੋਵੇਂ ਹੱਥ ਜੋੜੇ। ਸਤਿਗੁਰੂ ਕਹਿਣ ਲੱਗੇ, ਜੀ ਆਪ ਜੀ ਹੁਕਮ ਦਿਓ, ਮੈਂ ਕੀ ਕਰਾਂ, ਜੋ ਕਹੋਗੇ। ਕਹਿੰਦੇ, ਸਾਨੂੰ ਤੇਰੀ ਲੋੜ ਨਹੀਂ, ਜਿਹੜੀਆਂ ਸੇਵਾ ਚੱਲਦੀਆਂ ਨੇ, ਜੋ ਚੱਲ ਰਿਹਾ, ਅਸੀਂ ਆਪੇ ਚਲਾ ਲਾਂਗੇ, ਸਾਨੂੰ ਤੇਰੀ ਲੋੜ ਨਹੀਂ, ਜਾ ਇੱਥੋਂ ਚਲਾ ਜਾ। ਇੰਨੀ ਗੱਲ ਕਹਿ ਦਿੱਤੀ ਵੀ ਜਾ ਇੱਥੋਂ ਚਲਾ ਜਾ। ਦੇਖੋ ਗੁਰੂ ਅਮਰਦਾਸ ਜੀ ਦੀ ਇੰਨੀ ਨਿਮਰਤਾ, ਅੱਗੋਂ ਕੁਛ ਨਹੀਂ ਬੋਲੇ, ਸਿਰਫ ਇੱਕੋ ਗੱਲ ਆਖੀ ਕਿ ਸਤ ਬਚਨ, ਬਸ ਹੋਰ ਕੁਛ ਨਹੀਂ ਕਿਹਾ।